ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਲਓ ਜੀ, ਇੱਥੇ ਆਪਾਂ ਸਵੇਰ ਦੇ ਕੰਮ ਧੰਦੇ ਸਾਰੇ ਨਿਬੇੜ ਦਿੱਤੇ ਨੇ ਤੇ ਫ੍ਰੀ ਹੋ ਗਏ ਆਪਾਂ, ਤੇ ਆਪਾਂ ਹੋ ਗਏ ਜੀ ਰੈਡੀ ਬਰਨਾਲੇ ਜਾਣ ਵਾਸਤੇ। ਤੇ ਆਪਾਂ ਜਾਵਾਂਗੇ ਬਰਨਾਲੇ ਅੱਜ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਘਰੋਂ ਬਾਹਰ ਨਿਕਲਣ ਨੂੰ ਹਨਾ ਜੀ ਨਹੀਂ ਕਰਦਾ। ਤੇ ਬਸ ਬੱਚਿਆਂ ਦੇ ਕੱਪੜੇ ਵਗੈਰਾ ਲੈ ਕੇ ਆਉਣੇ ਸੀ, ਥੋੜ੍ਹਾ ਬਹੁਤਾ ਹਨਾ ਹੋਰ ਸਮਾਨ ਲੈ ਕੇ ਆਉਣਾ ਸੀ, ਤਾਂ ਕਰਕੇ ਮਜਬੂਰੀ ਸੀ, ਜਾਣਾ ਪੈਣਾ ਸੀ। ਤੇ ਧੁੱਪ ਐ ਹੋਈ ਪਈ ਆ ਬਾਹਰ ਜਿਵੇਂ ਦੁਪਹਿਰ ਹੋਇਆ ਪਿਆ ਹੁੰਦਾ। ਤੇ ਚਲੋ ਜੀ ਚੱਲੀਏ ਆਪਾਂ, ਤੁਹਾਨੂੰ ਵੀ ਨਾਲ ਲੈ ਕੇ ਚੱਲੀਏ। ਦੇਖੋ ਜੀ, ਇੰਨੀ ਕੜਕਦਾਰ ਧੁੱਪ ਹੈਗੀ ਹੈ। ਲਓ ਜੀ, ਘਰੋਂ ਆਪਾਂ ਚੱਲ ਪਏ ਹਾਂ ਤੇ ਅੱਗੇ ਰੋਡ ਆਪਣੇ ਹਾਈਵੇ, ਤੇ ਉਹ ਸੜਕ ਤੇ ਆਪਾਂ ਚੜਾਂਗੇ। ਤੇ ਗਰਮੀ ਨੂੰ ਦੇਖ ਕੇ ਹਨਾ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਕਿਵੇਂ ਆਪਾਂ ਸ਼ੋਪਿੰਗ ਕਰਕੇ ਆਵਾਂਗੇ। ਇੱਧਰ ਜੀ ਆਪਣੇ ਵਰਕਸ਼ਾਪਾਂ ਵਗੈਰਾ ਬਣੀਆਂ ਹੋਈਆਂ ਨੇ ਤੇ ਹੜੰਬੇ ਵਗੈਰਾ ਬਣਦੇ ਆ ਇੱਧਰ, ਤੇ ਸੜਕ ਤੋਂ ਹਨਾ ਪਰਲੀ ਸਾਈਡ। ਤੇ ਇੱਥੋਂ ਆਪਾਂ ਨੂੰ ਥੋੜ੍ਹਾ ਜਿਹਾ ਰਸਤਾ ਜਿਹੜਾ ਉਹ ਰੋਂਗ ਸਾਈਡ ਜਾਣਾ ਪੈਂਦਾ, ਤੇ ਕਿਉਂਕਿ ਇੱਥੇ ਸੜਕ 'ਤੇ ਹਨਾ ਕੱਟ ਨਹੀਂ ਸੀਗਾ, ਤੇ ਨਹੀਂ ਆਪਾਂ ਨੂੰ ਦੂਸਰੀ ਸਾਈਡ ਦੀ ਜਾ ਕੇ ਹਨਾ ਪੁਲ ਦੇ ਨੀਚੋਂ ਦੀ ਆਉਣਾ ਪੈਂਦਾ, ਤੇ ਕਾਫੀ ਲੰਬਾ ਰਸਤਾ ਹੋ ਜਾਂਦਾ ਫਿਰ। ਤੇ ਜ਼ਿਆਦਾ ਤਾਂ ਨਹੀਂ ਹੈਗਾ ਸੀ ਨਾ ਰੋਂਗ ਸਾਈਡ ਜਾਣਾ, ਤੇ ਥੋੜ੍ਹੀ ਜਿਹੀ ਰਸਤਾ ਹੈਗਾ ਗਾ। ਲਓ ਜੀ, ਇੱਥੋਂ ਆਪਾਂ ਆਪਣੀ ਸਾਈਡ ਹੋ ਜਾਂਦੇ ਹਾਂ। ਖੇਤਾਂ ਦੇ ਵਿੱਚ ਹਨਾ ਤੂੜੀਆਂ ਵਗੈਰਾ ਸਾਰੀਆਂ ਬਣ ਗਈਆਂ ਨੇ ਜੀ, ਤੇ ਵਿਹਲੇ ਹੋਏ ਪਏ ਹੈਗੇ ਖੇਤ, ਤੇ ਸਾਰੇ ਪਾਸੇ ਸੁੰਨਸਾਨ ਹੋਈ ਪਈ ਹੈ। ਤੇ ਜਿੰਨਾ ਟਾਈਮ ਹਜੇ ਝੋਨਾ ਵਗੈਰਾ ਨਹੀਂ ਲੱਗਦਾ, ਇਸ ਤਰ੍ਹਾਂ ਹੀ ਰਹੂਗਾ। ਤੇ ਇੱਥੇ ਜੀ ਆਪਣੇ ਟੂਲ ਲੱਗਿਆ ਹੋਇਆ ਸੀ, ਤੇ ਉਹ ਕਿਸੇ ਕਾਰਨ ਕਰਕੇ ਹਨਾ ਚੁਕਾ ਦਿੱਤਾ ਸੀ ਇੱਥੋਂ।
ਤੇ ਗਰਮੀ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹਨਾ, ਜਿਹੜੇ ਪ੍ਰਵਾਸੀ ਵੀਰ ਆਉਣਗੇ ਹਨਾ, ਝੋਨਾ ਵਗੈਰਾ ਲਾਉਂਦੇ ਆ, ਤੇ ਵੀ ਕਿਸ ਤਰ੍ਹਾਂ ਹਨਾ ਝੋਨਾ ਲਾਉਣਗੇ। ਤੇ ਬਹੁਤ ਔਖਾ ਹੈ ਜੀ, ਕਿਉਂਕਿ ਝੋਨੇ ਦੀ ਵੀ ਡੇਟ ਹੈ ਜਿਹੜੀ ਹਨਾ ਨੇੜੇ ਆ ਗਈ ਆ, ਤੇ ਉੱਪਰੋਂ ਗਰਮੀ ਨੇ ਅੱਤ ਕਰ ਰੱਖੀ ਹੈ। ਤੇ ਬਹੁਤ ਔਖਾ ਹੈ ਜੀ ਇੰਨੀ ਗਰਮੀ ਦੇ ਵਿੱਚ ਹਨਾ ਝੋਨਾ ਲਾਉਣਾ। ਤੇ ਬਸ ਉਹਨਾਂ ਦੀ ਵੀ ਮਜਬੂਰੀ ਹੁੰਦੀ ਹੈ ਜੀ ਆਪਣੀ ਆਪਣੀ ਸਭ ਦੀ ਹਨਾ। ਇੱਥੇ ਜੀ ਆਪਣੇ ਰਸਤੇ ਦੇ ਵਿੱਚ ਡੇਰਾ ਗਾ ਤੇ ਕਾਫੀ ਵੱਡਾ ਡੇਰਾ ਹੈ। ਕੁਝ ਕੁ ਵੀਰਾਂ ਨੇ ਹਨਾ ਬਾਣ ਵਗੈਰਾ ਵਾਹ ਦਿੱਤੇ ਸੀਗੇ ਤੇ ਕੁਝ ਕੁ ਵਾਹ ਰਹੇ ਨੇ, ਬਸ ਝੋਨੇ ਦੀ ਤਿਆਰੀ ਕਰ ਰਹੇ ਨੇ। ਇੱਧਰ ਦੋ ਪਿੰਡ ਨੇ ਹਨਾ ਦੋਨੇ ਸਾਈਡ ਜੀ, ਤੇ ਆਪਣੇ ਪਿੰਡ ਤੋਂ ਤੇ ਬਰਨਾਲੇ ਤੋਂ ਬਸ ਇੱਕ ਦੋ ਪਿੰਡ ਸੰਨ ਦੇ ਵਿੱਚ ਆਉਂਦੇ ਆ। ਤੇ ਇੱਥੇ ਜੀ ਬਰਨਾਲੇ ਟਰੈਕਟਰਾਂ ਦੀ ਮੰਡੀ ਲੱਗਦੀ ਆ ਹਨਾ ਸੋਮਵਾਰ ਨੂੰ ਸਾਈਡ ਤੇ। ਇੱਥੇ ਹੈਗਾ ਜੀ ਬਰਨਾਲੇ ਦੇ ਵਿੱਚ ਗੁਰਦੁਆਰਾ ਸਾਹਿਬ। ਬਾਜ਼ਾਰ ਦੇ ਵਿੱਚ ਵੀ ਬਸ ਗਰਮੀ ਕਰਕੇ ਇੰਨਾ ਜ਼ਿਆਦਾ ਰਸ ਨਹੀਂ ਹੈਗਾ।
ਲਓ ਜੀ, ਇੱਥੇ ਆਪਾਂ ਕੱਪੜੇ ਵਗੈਰਾ ਹਨਾ ਸਾਰੇ ਖਰੀਦ ਲਏ ਤੇ ਹੋਰ ਜਿਹੜਾ ਨਿੱਕਾ ਮੋਟਾ ਸਮਾਨ ਲੈਣਾ ਸੀ ਸਾਰਾ ਲੈ ਲਿਆ ਜੀ। ਤੇ ਇੱਥੇ ਆਪਾਂ ਆ ਗਏ ਸੀ ਸਬਜ਼ੀ ਮੰਡੀ ਦੇ ਵਿੱਚ ਤੇ ਇੱਥੋਂ ਆਪਾਂ ਲਵਾਂਗੇ ਸਬਜ਼ੀ ਤੇ ਜਿਹੜੀ ਆਪਾਂ ਨੂੰ ਠੀਕ ਲੱਗੀ ਆਪਾਂ ਲੈ ਲਾਂਗੇ। ਚਿੱਬੜ ਵਗੈਰਾ ਲਵਾਂਗੇ ਹਨਾ, ਰਾਈ ਚਿੱਬੜ ਸੀ, ਆਪਾਂ ਚਟਣੀ ਵਗੈਰਾ ਬਣਾ ਲਾਂਗੇ ਤੇ ਬਹੁਤ ਟੇਸਟੀ ਲੱਗਦੀ ਹੈ ਹਨਾ ਚਿੱਬੜਾਂ ਦੀ ਚਟਣੀ। ਇੱਥੇ ਮੈਂ ਦੇਖ ਕੇ ਪਾ ਰਹੀ ਸੀ ਕਿਉਂਕਿ ਸੌਫਟ ਜੇ ਹੁੰਦੇ ਆ ਜਿਹੜੇ, ਫਿਰ ਉਹਨਾਂ ਦੀ ਚਟਣੀ ਹਨਾ ਜ਼ਿਆਦਾ ਵਧੀਆ ਨਹੀਂ ਬਣਦੀ ਤੇ ਛਿਲਕੇ ਲਾਉਣੇ ਬਹੁਤ ਔਖੇ ਹੋ ਜਾਂਦੇ ਨੇ ਫਿਰ ਉਹਨਾਂ ਦੇ ਉੱਪਰੋਂ। ਇੱਥੇ ਆਪਾਂ ਸਬਜ਼ੀਆਂ ਦੇਖ ਰਹੇ ਸੀ, ਬਸ ਉਹ ਲੈ ਕੇ ਜਾਵਾਂਗੇ ਤੇ ਜਿਹੜੀ ਜਿਹੜੀਆਂ ਆਪਾਂ ਨੂੰ ਲੋਟ ਲੱਗੀਆਂ ਤੇ ਲੈ ਲਾਂਗੇ ਜੀ। ਉਹੀ ਸਬਜ਼ੀਆਂ ਬਸ ਜੀ, ਕੱਦੂ, ਪੇਠਾ ਹਨਾ ਤੇ ਸ਼ਿਮਲਾ ਮਿਰਚ। ਤੇ ਇੱਕ ਗਰਮੀ ਆ ਹਨਾ, ਕੁਝ ਨਹੀਂ ਖਾਣ ਨੂੰ ਜੀ ਕਰਦਾ, ਨਾ ਕੋਈ ਸਬਜ਼ੀਆਂ ਦਾਲਾਂ। ਲਓ ਜੀ, ਇੱਥੇ ਲੱਗ ਗਏ ਸੀ ਆਪਾਂ ਫਰੂਟ ਲੈਣ ਤੇ ਅੰਬ ਲੈਣੇ ਸੀ ਆਪਾਂ ਨੇ ਤੇ ਪਪੀਤਾ ਲੈਣਾ ਸੀ ਤੇ ਹੋਰ ਜਿਹੜੇ ਵੀ ਫਰੂਟ ਹੈਗੇ ਸੀ ਹਨਾ ਲੈ ਚੱਲਾਂਗੇ। ਤੇ ਅੰਬ ਵਗੈਰਾ ਲੈ ਕੇ ਜਾਵਾਂਗੇ ਆਪਾਂ ਹਨਾ, ਕੇਲੇ ਤੇ ਹੋਰ ਜਿਹੜੇ ਫਰੂਟ ਲੈ ਕੇ ਜਾਵਾਂਗੇ ਸਾਰੇ, ਕਿਉਂਕਿ ਸ਼ੇਕ ਵਗੈਰਾ ਬਣਾ ਕੇ ਦੇ ਦਿੰਦੇ ਹੁੰਦੇ ਆ। ਹੁਣ ਗਰਮੀ ਦੇ ਵਿੱਚ ਬੱਚੇ ਸਕੂਲੋਂ ਆਉਂਦੇ ਨੇ ਤੇ ਉਹਨਾਂ ਨੂੰ ਸ਼ੇਕ ਵਗੈਰਾ ਬਣਾ ਕੇ ਦੇ ਦਿੰਦੇ ਆ।
ਲਓ ਜੀ, ਇੱਥੇ ਆਪਾਂ ਫਰੂਟ ਵਗੈਰਾ ਹਨਾ ਸਾਰੇ ਖਰੀਦ ਲਏ ਤੇ ਰਸਤੇ ਦੇ ਵਿੱਚ ਆਪਣੇ ਦੂਜੀ ਸਾਈਡ ਨਰਸਰੀ ਆਉਂਦੀ ਆ ਤੇ ਉੱਥੇ ਰੁਕ ਗਏ ਸੀ ਆਪਾਂ ਤੇ ਗਮਲੇ ਵਗੈਰਾ ਲੈਣੇ ਸੀ ਤੇ ਉਹ ਦੇਖਾਂਗੇ। ਅੱਗੇ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਹਨਾ, ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਗਮਲੇ ਦੇ ਵਿੱਚ ਕੀ ਲਾਉਣਾ। ਇੱਥੇ ਇਹਨਾਂ ਕੋਲ ਬਹੁਤ ਵੈਰਾਈਟੀ ਸੀ ਹਨਾ ਗਮਲਿਆਂ ਦੀ ਤੇ ਬੂਟਿਆਂ ਦੀ ਵੀ ਬਹੁਤ ਵੈਰਾਈਟੀ ਸੀ। ਇੱਧਰ ਇਹ ਪਲਾਸਟਿਕ ਦੇ ਗਮਲੇ ਸੀ, ਟਰੇਆਂ ਜੀਆਂ ਪੁੱਛ ਰਹੀ ਸੀ ਮੈਂ, ਬਲੈਕ ਜੀਆਂ ਜਿਹੜੀਆਂ ਟਰੇਆਂ ਹੁੰਦੀਆਂ ਨੇ, ਤੇ ਪਰ ਉਹ ਨਹੀਂ ਮਿਲ ਰਹੀਆਂ ਸੀ ਇਹਨਾਂ ਕੋਲੋਂ। ਇਸ ਤਰ੍ਹਾਂ ਦੀ ਇਹ ਵਾਲੀ ਟਰੇ ਮਿਲ ਰਹੀ ਸੀ ਨਾ, ਇਹ ਥੋੜ੍ਹੀ ਜਿਹੀ ਜ਼ਿਆਦਾ ਉਚਾਈ 'ਚ ਸੀ। ਮੈਂ ਪੁੱਛਦੀ ਸੀ ਨੀਵੀਆਂ ਜਿਹੀਆਂ ਟਰੇਆਂ ਹੁੰਦੀਆਂ, ਉਹ ਵਾਲੀ ਲੈਣੀ ਸੀ ਤੇ ਉਹ ਵਾਲੀਆਂ ਅਸੀਂ ਦੇਖ ਰਹੇ ਸੀ, ਪਰ ਉਹ ਨਹੀਂ ਮਿਲੀਆਂ। ਪਲਾਸਟਿਕ ਦੇ ਗਮਲੇ ਹਨਾ, ਪੱਥਰ ਦੇ ਸਾਰੇ ਬਣਾਉਂਦੇ ਨੇ ਇਹ ਇੱਥੇ। ਪਲਾਸਟਿਕ ਦੇ ਤਾਂ ਮਤਲਬ ਰੈਡੀਮੇਡ ਲੈ ਕੇ ਆਉਂਦੇ ਆ ਤੇ ਪੱਥਰ ਦੇ ਗਮਲੇ ਇਹ ਬਣਾਉਂਦੇ ਆ ਆਪ।
ਇੱਥੇ ਪਏ ਹੋਣਗੇ, ਉਹ ਮਹਿੰਗੇ ਪੈਂਦੇ ਆ ਉਹਦੇ ਨਾਲ ਤਾਂ ਫਿਰ ਗਮਲਾ ਹੀ ਲੈ ਲਓ ਫਿਰ ਤਾਂ। ਮਤਲਬ ਜੇ ਉੱਦਾਂ ਵੈਸੇ ਹੀ ਜੇ ਤਾਂ ਅੰਦਰ ਡੈਕੋਰੇਸ਼ਨ ਵਾਸਤੇ ਰੱਖਣਾ ਫਿਰ ਵੱਖਰੀ ਆ, ਅਦਰਵਾਈਜ਼ ਕੋਠੇ ਕਾਠੇ ਤੇ ਰੱਖਣਾ ਜਾਂ ਕਿਤੇ ਸਾਈਡ ਤੇ ਰੱਖਣਾ ਫਿਰ ਤਾਂ ਬੋਰੀ ਲੈ ਲਓ ਜੀ, ਸਭ ਨਾਲੋਂ ਬੈਟਰ ਹੈ ਜੀ। ਸੀਮੈਂਟ ਵਾਲਾ ਗੱਟਾ ਦੋ ਰੁਪਏ ਦਾ। ਉਹ ਫਾਈਬਰ ਦੀ ਨਹੀਂ ਕੁਛ ਹੁੰਦਾ, ਫਾਈਬਰ ਦੀ ਨੂੰ ਨਹੀਂ, ਸੀਮੈਂਟ ਵਾਲੀ ਤੇ ਇਹ ਆ ਜਿਹੜੀ ਚੀਨੀ ਮਿੱਟੀ ਦਾ, ਇਹ ਚੱਲ ਜਾਣਗੇ, ਪਲਾਸਟਿਕ ਧੁੱਪੇ ਤਪੂਗਾ।
ਇੱਥੇ ਜੀ ਆਪਾਂ ਸਲਾਹ ਬਣਾ ਰਹੇ ਸੀ ਹਨਾ ਵੀ ਕਿਹੜੇ ਗਮਲੇ ਲੈ ਕੇ ਜਾਈਏ, ਤੇ ਪਰ ਜਿਹੜੀ ਆਪਾਂ ਚੀਜ਼ ਹਨਾ ਟਰੇਆਂ ਜਿਹੀਆਂ ਮੰਗ ਰਹੇ ਸੀ ਉਹ ਨਹੀਂ ਮਿਲ ਰਹੀਆਂ ਸੀਗੀਆਂ। ਤੇ ਇੱਥੇ ਬਸ ਸਲਾਹ ਬਣਾ ਰਹੇ ਸੀ ਵੀ ਕਿਹੜੇ ਗਮਲੇ ਲੈ ਕੇ ਜਾਈਏ ਆਪਾਂ, ਹੁਣ ਗਮਲੇ ਹੀ ਲੈ ਕੇ ਜਾਵਾਂਗੇ।
ਅਤੇ ਇੱਥੇ ਟਰੇਆਂ ਦਿਖਾ ਰਿਹਾ ਸੀ, ਇਹ ਬਹੁਤ ਛੋਟੀਆਂ ਸੀਗੀਆਂ ਅਤੇ ਨਹੀਂ ਠੀਕ ਆਉਂਦੀਆਂ ਸੀ।
ਜੀ ਲਾ ਰੱਖਿਆ ਉਹਨੇ
प्लास्टिक है।
ਆ ਜਿਹੜੇ ਸਾਡੇ ਟੁੱਟੇ ਹੋਏ ਕ੍ਰੇਟ ਹੁੰਦੇ ਆ, ਇਹਨਾਂ 'ਚ ਹੀ ਸਾਰਾ ਕੁਝ ਲਾ ਰੱਖਿਆ ਉਹਨੇ ਜੀ, ਪਾਲਕ, ਧਨੀਆ ਸਭ। ਉਹੀ ਹੈ ਨਾ ਫਿਰ ਜਿਵੇਂ ਕਰਨਾ ਪੈਂਦਾ। ਮੈਂ ਤਾਂ ਤੁਹਾਨੂੰ ਸਹੀ ਰਾਏ ਦਿੱਤੀ ਹੈ ਜੀ, ਇਹਨਾਂ ਨੇ ਤਾਂ ਵੇਚਣੇ ਆ, ਮਤਲਬ ਜਦੋਂ ਪੈਸੇ ਵੱਟਣੇ ਮੈਂ ਤਾਂ
ਪੱਥਰ ਦੇ ਗਮਲੇ ਦੇਖ ਲਓ ਬਸ, ਸਾਰਿਆਂ ਨਾਲੋਂ ਬੈਸਟ ਨੇ।
ਮੰਨ ਲਓ ਉਹ 'ਚ ਨਾ ਅ, ਅ, ਰਾਜੂ ਸੈਕਿੰਡ ਤੇ ਦਿਖਾ ਦੇ ਇਹਨਾਂ ਨੂੰ ਸੈਕਿੰਡ ਤੇ।
ਜਿਹੜੇ ਦੂਜੇ ਸੀਮੈਂਟ ਦੇ ਹੁੰਦੇ ਨੇ ਜਿਹੜੇ, ਉਹ ਵੀ ਨਾਜ਼ੁਕ ਜਿਹੇ ਹੁੰਦੇ ਆ।
ये देख लीजिए।
ਦੇਖੋ ਆ ਕੇ ਆ ਜਾ ਵੀ ਤਾਂ। ਆਹ ਕਹਿੰਦੀ ਆ।
इस टाइप देखो क्या जाता है।
ਇਹ ਤਾਂ ਇੱਕ ਦੇਖ ਲੈਂਦੇ ਆ।
ਇੱਥੇ ਜੀ ਸਾਰੀਆਂ ਵਰਾਇਟੀਆਂ ਹੈ ਨਾ ਦੇਖ ਕੇ ਅਤੇ ਇੱਥੇ ਆਪਾਂ ਨੂੰ ਆਹੀ ਗਮਲੇ ਫਿੱਟ ਆਏ ਨੇ ਅਤੇ ਆਪਾਂ ਕਢਾ ਲੈਂਦੇ ਹਾਂ ਕੋਈ ਸਾਫ਼ ਜਿਹੇ ਪੀਸ ਨੇ ਜਿਹੜੇ।
यहाँ नहीं होता, ये सब बाहर बनता है, यहाँ थोड़ी ये बनता है, ये सब बाहर से मंगाते हैं। अब ये जो ये देखो फाइबर वाले, ये सब उनके उधर से आते हैं, चीनी वाले दिल्ली से आते हैं, ये सब आगे से आते हैं, यहाँ नहीं बनता।
ਹਾਂ। ਅੱਛਾ।
यहाँ तो ये वाला जैसे आता है तो नुकसान भी होता है ना, धीरे धीरे गड्डी पे लोड कर के आते हैं।
ਸਾਫ ਹੀ ਆ। ਆਹ ਕਰਦੇ ਸਾਫ ਹੀ ਪਿਆ।
ਲਓ ਜੀ, ਇੱਥੇ ਆਪਾਂ ਗਮਲੇ ਨੇ ਜਿਹੜੇ ਉਹ ਦੇਖ ਕੇ ਕਢਾ ਰਹੇ ਸੀ, ਕਿਉਂਕਿ ਵਿੱਚ ਤਿੜੇ ਹੋਏ ਬਹੁਤ ਸੀਗੇ ਅਤੇ ਜਾਂ ਫਿਰ ਨੀਚੋਂ ਤਿੜੇ ਹੋਏ ਸੀਗੇ ਹੈ ਨਾ ਜਾਂ ਸਾਈਡਾਂ ਤੋਂ। ਇੱਥੇ ਇਹ ਵੀਰ ਕਹਿ ਰਿਹਾ ਸੀ ਹੈ ਨਾ ਵੀ ਮਾਲ ਆਉਂਦਾ ਜਦੋਂ ਇਕੱਠਾ ਅਤੇ ਵੀ ਨੁਕਸਾਨ ਵੀ ਹੁੰਦਾ ਗਾ ਅਤੇ ਗਮਲੇ ਵਗੈਰਾ ਹੈ ਨਾ ਤਿੜ ਜਾਂਦੇ ਨੇ ਆਉਂਦੇ। ਅਤੇ ਇਹ ਨਹੀਂ ਇਹ ਹੱਥੀਂ ਬਣਾਉਂਦੇ ਸੀ, ਇਹ ਤਾਂ ਇਹ ਰੈਡੀਮੇਡ ਹੀ ਲੈ ਕੇ ਆਉਂਦੇ ਆ ਅਤੇ ਜਿਹੜੇ ਸੀਮੈਂਟ ਦੇ ਬਣਾਉਂਦੇ ਨੇ ਉਹ ਇਹ ਆਪ ਬਣਾਉਂਦੇ ਨੇ। ਅਤੇ ਬਹੁਤ ਮੁਸ਼ਕਲ ਦੇ ਨਾਲ ਹੈ ਨਾ ਸਾਫ਼ ਪੀਸ ਮਿਲੇ ਨੇ।
ਲਓ ਜੀ, ਇੱਥੇ ਆਪਾਂ ਗਮਲੇ ਵਗੈਰਾ ਹਨਾ ਲੈ ਲਏ ਨੇ ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ। ਤੇ ਇੱਥੇ ਆਪਾਂ ਵੀਡੀਓ the and ਕਰਾਂਗੇ ਤੇ ਮਿਲਾਂਗੇ ਫਿਰ ਆਪਾਂ ਕਿਸੇ ਹੋਰ ਵੀਡੀਓ ਨਾਲ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਡੱਗੀ ਦੇ ਵਿੱਚ ਆਪਾਂ ਗਮਲੇ ਧਰਾ ਲੈਨੇ ਆ। ਲਓ ਜੀ, ਇੱਥੇ ਆਪਾਂ ਵੀਡੀਓ the and ਕਰਦੇ ਹਾਂ ਤੇ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। Thank you so much.